ਉੱਥੇ ਵੀ ਸ਼ਾਇਦ ਸਿਆਸਤ ਦਾ ਹੀ ਅਸਰ ਸੀ ਜਾਂ ਕਹਿ ਲਓ ਕਿ ਵਿਰੋਧੀ ਧਿਰਾਂ ਦੀ ਜਿਹੜੀ ਬੋਲਣ ਦਾ ਅਸਰ ਹੋ ਗਿਆ ਵੀ ਉੱਥੇ ਛੇਤੀ ਛੇਤੀ ਮਾਨ ਸਾਹਿਬ ਪਹੁੰਚ ਗਏ ਨੇ। ਕੱਲ੍ਹ ਆਪਾਂ ਗੱਲ ਕੀਤੀ ਮਜੀਠੇ ਵਾਲੀ, ਉੱਥੇ ਜ਼ਹਿਰੀਲੀ ਸ਼ਰਾਬ ਨਾਲ ਜਿਹੜੀਆਂ ਮੌਤਾਂ ਦੀ ਗਿਣਤੀ ਉਹ ਵੀ ਕਹਿੰਦੇ 20 ਪਲੱਸ ਹੋ ਗਈ ਹੈ, 20 ਤੋਂ ਟੱਪ ਗਈ ਹੈ, ਅਤੇ ਉੱਥੇ ਮਾਨ ਸਾਹਿਬ ਪਹੁੰਚ ਗਏ ਨੇ। ਕਿਉਂਕਿ ਮੈਨੂੰ ਲੱਗਦਾ ਕਿ ਲਗਭਗ ਸਾਰੀਆਂ ਵਿਰੋਧੀ ਪਾਰਟੀਆਂ ਜਿਹੜੀਆਂ ਸੀ ਉਹਨਾਂ ਦੇ ਪ੍ਰਤੀਕਰਮ ਆਏ, ਉਹਨਾਂ ਦੇ ਜਿਹੜੇ ਨੇਤਾ ਉਹ ਬੋਲੇ, ਅਤੇ ਉੱਥੇ ਤਾਂ ਮਾਨ ਸਾਹਿਬ ਨੇ ਪੈਸੇ ਵੀ ਅਨਾਉਂਸ ਕਰਤੇ, ਇੱਥੇ ਇੰਨਾ ਟਾਈਮ ਲਾਤਾ, ਉੱਥੇ ਪਤਾ ਨਹੀਂ ਗਿਣਤੀ ਜ਼ਿਆਦਾ ਸੀ ਉੱਥੇ ਜਾਂ ਫਿਰ ਅਸਰ ਜ਼ਿਆਦਾ ਪੈ ਰਿਹਾ ਸੀਗਾ, ਜਾਂ ਫਿਰ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਇਹ ਸੀਗਾ ਕਿ ਭਾਈ ਇੰਨੀਆਂ ਮੌਤਾਂ ਨੇ, ਜੇ ਹੁਣੇ ਨਾ ਬੋਲੇ ਤਾਂ ਫਿਰ ਭੰਡੀ ਬਹੁਤ ਹੋਣੀ ਆ।
ਨਹੀਂ, ਮੈਂ ਤਾਂ ਇਸ ਚੀਜ਼ ਨੂੰ ਇਦਾਂ ਵੀ ਸੋਚ ਸਕਦਾ ਕਿ ਸ਼ਾਇਦ ਮਾਨ ਸਾਹਿਬ ਨੂੰ ਭੇਜਿਆ ਗਿਆ।
ਬਿਲਕੁਲ ਪੱਖ ਵੀ ਹੋ ਸਕਦਾ।
ਮਾਨ ਸਾਹਿਬ, ਜੋ ਮਾਨ ਸਾਹਿਬ ਡਰੋਨ ਡਿੱਗਿਆਂ ਤੋਂ, ਮਜ਼ਾਈਲਾਂ ਡਿੱਗਿਆਂ ਤੋਂ ਬਾਹਰ ਨਹੀਂ ਸਨ ਨਿਕਲ ਰਹੇ, ਉਹ ਬੀਬੀਐਮ ਜਾ ਰਹੇ ਸਨ, ਬੀਬੀਐਮਬੀ ਦੇ ਵਿੱਚ, ਤੇ ਬੀਬੀਐਮਬੀ ਦੇ ਵਿੱਚ ਵੀ ਉਹ ਯਕਦਮ ਨਹੀਂ ਸਨ ਗਏ।
ਜੀ।
ਇੱਥੇ ਉਹ ਕੁਝ ਘੰਟਿਆਂ 'ਚ ਹੀ ਪਹੁੰਚ ਗਏ ਜਾਂ ਕੁਝ ਮਿੰਟਾਂ 'ਚ ਹੀ ਪਹੁੰਚ ਗਏ। ਤਾਂ ਮੈਨੂੰ ਲੱਗਦਾ ਕਿ ਘਲਾਏ ਗਏ ਨੇ ਉਹ।
ਜੀ।
ਦਰਅਸਲ ਸਿਚੁਏਸ਼ਨ ਨੂੰ ਸਮਝੋ ਨਾ ਕਿ ਉੱਥੇ ਗਰਾਊਂਡ ਤੇ ਕੀ ਸਿਚੁਏਸ਼ਨ ਆ। ਬਿਕਰਮ ਮਜੀਠੀਆ ਹੋਰਾਂ ਨੇ ਅੱਧੀ ਗੱਲ ਦੱਸੀ ਕਿ ਠੇਕੇ ਕਿਸੇ ਕੋਲ ਸੀ, ਲੈ ਕੇ ਕਿਸੇ ਨੂੰ ਦੇ ਦਿੱਤੇ ਗਏ, ਫਲਾਂ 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 ਫਲਾਂ। ਸਰ, ਉੱਥੇ ਦੋ ਗਰੁੱਪਾਂ ਦੀ ਟਸਲ ਸਾਫ਼ ਨਜ਼ਰ ਆ ਰਹੀ ਹੈ। ਅੱਜ ਤੁਸੀਂ ਟ੍ਰਿਬਿਊਨ ਅਖਬਾਰ ਪੜ੍ਹੋ, ਉਹਨਾਂ ਨੇ ਥੋੜ੍ਹੀ ਜਿਹੀ ਗੱਲ ਖੋਲ੍ਹੀ।
ਜੀ।
ਅੱਜ ਕੱਲ੍ਹ ਉਹ ਥੋੜ੍ਹੀ ਜਿਹੀ ਗੱਲ ਖੋਲ੍ਹਦੇ ਆ, ਬਹੁਤ ਹੀ ਰੱਖਿਆ ਰੱਖਿਆ ਨਾ ਉਹ ਨਿਊਜ਼ ਦੇ ਵਿੱਚ ਪੱਖ।
ਇਹ ਰੇਟ ਦਾ ਚੱਕਰ ਦੱਸਿਆ ਥੋੜ੍ਹਾ ਜਿਹਾ ਉਹਨਾਂ ਨੇ ਉਹਦੇ ਵਿੱਚ। ਜੀ।
ਤਾਂ ਕੀ ਇੱਕ ਗਰੁੱਪ ਦੂਜੇ ਗਰੁੱਪ ਨੂੰ ਫਸਾਉਣ ਵਾਸਤੇ ਅਜਿਹਾ ਨਹੀਂ ਕਰ ਸਕਦਾ? ਸਮਝ ਕੇ ਦੇਖੋ ਕਿਉਂ? ਕਿਉਂਕਿ ਸਰ ਮੈਂ ਵਾਰ-ਵਾਰ ਕਹਿ ਰਿਹਾ ਕਿ ਲਿਕਰ ਦੇ ਕਾਰੋਬਾਰ 'ਚ ਬਾਹਰੀ ਕਾਰੋਬਾਰੀ ਹੈ।
ਜੀ।
ਤਾਂ ਕੀ ਉਹ ਬਾਹਰੀ ਕਾਰੋਬਾਰੀ ਜਿਵੇਂ ਫਸਣ ਲੱਗੇ, ਅਗਲਿਆਂ ਨੇ ਦਾਬ ਦੇ ਕੇ ਨਾ ਭੇਜਿਆ ਹੋਊਗਾ ਕਿ ਭਾਈ ਜਿਵੇਂ ਕਿਵੇਂ ਮਾਮਲਾ ਟਕਾਓ, ਕਿਉਂਕਿ ਮਾਮਲਾ ਇੱਕ ਦਿਨ ਪਹਿਲਾਂ ਤੇ ਉਛਲ ਹੀ ਨਹੀਂ ਸੀ ਰਿਹਾ,
ਜੀ, ਦਬਾਇਆ ਜਾ ਰਿਹਾ ਸੀ, ਫਿਰ ਪੁੱਛਣ ਲੱਗਿਆ ਤੇ ਫਿਰ
ਸੰਸਕਾਰ ਹੋਏ ਨੇ ਕੁਝ, ਤਾਂ ਹੀ ਅੰਕੜਿਆਂ ਤੇ ਕਿਤੇ ਨਾ ਕਿਤੇ ਡਾਊਟ ਕੀਤਾ ਜਾ ਰਿਹਾ ਹੈ, ਸ਼ੱਕ ਕੀਤਾ ਜਾ ਰਿਹਾ ਕਿ ਅੰਕੜੇ ਇਸ ਤੋਂ ਵੀ ਵੱਧ ਸਨ, ਕਿਉਂਕਿ ਕੁਝ ਲਾਸ਼ਾਂ ਦੇ, ਮ੍ਰਿਤਕ ਦੇਹਾਂ ਦੇ ਸੰਸਕਾਰ ਹੋਏ ਨੇ।
ਜੀ।
ਇਹ ਕਹਿ ਕੇ ਕਿ ਤੁਹਾਨੂੰ ਪੈਸੇ ਦੇ ਦੇਵਾਂਗੇ, ਇਹ ਸਹੂਲਤ ਦੇ ਦੇਵਾਂਗੇ, ਵਾਹ ਕਰ ਦੇਵਾਂਗੇ, ਕਿ ਸੰਸਕਾਰ ਕਰ ਦਿਓ, ਇਹ ਕਹਿ ਕੇ ਕਿ ਬਈ ਹਾਰਟ ਫੇਲ ਹੋ ਗਿਆ।
ਦਬਾਉਣ ਦਾ ਇਹੋ ਕਹਿ ਸਕਦੇ ਹਾਂ ਵੀ ਇੱਕ ਤਰੀਕਾ ਸੀ।
ਹੁਣ ਇਹ ਸਭ ਕੁਝ ਜਾਂਚ ਪੜਤਾਲ ਦਾ ਵਿਸ਼ਾ ਹੈ, ਪਰ ਜਦੋਂ ਜਾਂਚ ਪੜਤਾਲ ਕਰਨ ਵਾਲੇ ਹੀ ਬੇਈਮਾਨ ਹੋ ਜਾਣ, ਸਿਆਸੀ ਹੋ ਜਾਣ, ਤਾਂ ਫਿਰ ਕੀ ਕਹਿ ਸਕਦੇ ਹੋ?
ਹੂੰ।
ਤਾਂ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਭਾਈ ਇਹਦੇ ਵਿੱਚ ਜੋ ਤੁਸੀਂ ਐਕਟਿਵਿਜ਼ਮ ਦੇਖਿਆ, ਮਾਨ ਸਾਹਿਬ ਦੀ ਸਰਗਰਮੀ ਦੇਖੀ ਆ, ਉਹ ਹੋ ਸਕਦਾ ਕਿ ਕਰਵਾਈ ਗਈ ਹੋਵੇ, ਉਸ ਐਕਸਰਸਾਈਜ਼ ਨੂੰ ਕਰਨ ਵਾਸਤੇ ਮਾਨ ਸਾਹਿਬ ਨੂੰ ਹਦਾਇਤ ਆਈ ਹੋਵੇ ਉਤੋਂ ਕਿ ਨਹੀਂ ਤੇ ਆਪਣੇ ਜਿਹੜੇ ਪਿਆਰੇ ਆ, ਹਨਾ, ਆਪਣੇ ਪਿਆਰਿਆਂ ਦਾ ਦਿਲ ਨਹੀਂ ਉਹ ਤੋੜੀਦਾ, ਕਿ ਭਾਈ ਜਾ ਕੇ ਤੇ ਆਪਣੇ ਪਿਆਰਿਆਂ ਦਾ ਮਸਲਾ ਹੱਲ ਕਰ।
ਹੂੰ। ਜੀ। ਹੂੰ। ਜੀ। ਫੇਰ ਹੀ ਇੱਧਰ ਵਾਲੇ ਪਿਆਰੇ ਰਾਜੀ ਰਹਿਣਗੇ, ਨਹੀਂ ਤੇ ਇਹਨਾਂ ਦਾ ਔਖਾ ਹੋ ਜਾਣਾ।
ਸਹੀ ਹੈ ਜੀ, ਕਿਉਂਕਿ ਲਿੱਕਰ ਕਾਰੋਬਾਰ ਦੇ ਵਿੱਚ ਮੈਂ ਤੁਹਾਨੂੰ ਕਿਹਾ ਕਿ ਵੱਡੇ ਪਲੇਅਰ ਜਿਹੜੇ ਅੱਜ ਕੱਲ੍ਹ ਉਹ ਬਾਹਰੀ ਹੈਗੇ ਆ, ਇੱਥੋਂ ਦੇ ਵੀ ਹੈਗੇ ਆ, L1 ਮਾਝੇ ਵਾਲਾ L1 ਕਿਹਦੇ ਕੋਲ ਸੀ?
ਜੀ।
ਔਰ ਦਿਲਚਸਪ ਗੱਲ ਦੱਸਾਂ, ਉਸ ਟਾਈਮ L1, ਅੱਜ ਜੇ ਤੁਸੀਂ ਦੇਖੋਗੇ ਇੱਕ ਕਾਂਗਰਸੀ, ਇੱਕ ਬਹੁਤ ਵੱਡਾ ਅਕਾਲੀ ਨੇਤਾ, L1 ਦੋਨਾਂ ਦਾ ਸਾਂਝਾ ਸੀਗਾ ਉਸ ਟਾਈਮ, ਉਹਦੇ ਕੋਲ ਵੀ, ਉਹਦੇ ਕੋਲ।
ਹੂੰ। ਕਿਆ ਬਾਤ ਹੈ, ਸਮਝ ਨਹੀਂ ਆਉਂਦੀ ਕਈ ਵਾਰੀ ਕੀ ਮਗਰ ਕੀ ਚੱਲ ਰਿਹਾ ਹੁੰਦਾ।
ਕੀ ਕਰੀਏ ਕੀ ਨਾ, ਸਮਝ ਕੁਛ ਆਉਂਦੀ ਨਹੀਂ ਹੈ।
ਆਉਂਦੀ ਨਹੀਂ ਜੀ।
ਤਾਂ ਗੱਲ ਇਹ ਹੈ ਕਿ ਭਾਈ ਸਮਝ ਆ ਜਾਏਗੀ ਹੌਲੀ ਹੌਲੀ, ਤੁਹਾਨੂੰ ਵੀ ਸਮਝ ਆ ਜਾਣੀ ਆ। ਤਾਂ ਕਹਿਣ ਦਾ ਭਾਵ ਇਹ ਆ ਕਿ ਭਾਈ ਜੋ ਇਹ ਸਭ ਕੁਝ ਚੱਲ ਰਿਹਾ, ਉਹਦੇ ਵਿੱਚ ਅੱਗੇ ਜਾ ਕੇ ਤੁਸੀਂ ਵੇਖੋਗੇ ਇਹ ਦੋ ਮੁਲਜ਼ਮ ਬਣਾਏ ਨੇ ਇਹਨਾਂ ਨੇ।
ਹੂੰ। ਜੀ।
ਮੁਲਜ਼ਮ ਕਿਹੜੇ ਨੇ ਦੋ? ਇੱਕ ਹੈਗਾ ਬੱਬੂ
ਹੂੰ।
ਤੇ ਇੱਕ ਹੈਗਾ ਜੱਗੂ। ਠੀਕ ਹੈ ਜੀ। ਇਹ ਗਾਂਹ ਇੱਕ ਫਰਮ ਤੋਂ ਕੈਮੀਕਲ ਚੱਕਦੇ ਸੀ।
ਹੂੰ।
ਠੀਕ ਹੈ ਜੀ।
ਜੀ।
ਉਹ ਕੈਮੀਕਲ ਦੀ ਜਿਹੜੀ ਜ਼ਿੰਮੇਵਾਰ ਫਰਮ ਹੈ ਉਹ ਲੁਧਿਆਣੇ ਦੀ ਆ, ਤੇ ਲੁਧਿਆਣੇ ਚੋਂ ਕੌਣ ਆ ਰਹੇ ਨੇ ਇਸ ਟਾਈਮ?
ਹੂੰ, ਜੁੜ ਗਈ ਤਾਰ ਉੱਥੇ ਜਾ ਕੇ ਫਿਰ।
ਜੋੜ ਦਿਆਂਗੇ ਸਰ, ਨਹੀਂ ਧੱਕੇ ਨਾਲ ਨਹੀਂ, ਸਾਡਾ ਕੰਮ ਆ ਕਿ ਬਈ ਹਾਂਜੀ ਕਿ ਸਪਸ਼ਟ ਕਰ ਦਈਏ ਤਸਵੀਰ ਨੂੰ, ਜੋੜ ਦਿਆਂਗੇ ਜਾਂ ਜੁੜ ਜਾਏਗੀ ਤਾਰ, ਆਪਣੇ ਆਪ ਹੀ ਜੁੜ ਜਾਏਗੀ ਜੀ।
ਹੂੰ। ਫੈਕਟਫੁਲੀ ਉੱਥੋਂ ਤੱਕ ਜਾਣਾ। ਜੀ। ਹੂੰ।
ਮਤਲਬ ਕਿ ਤੁਸੀਂ ਦੇਖੋ ਕਿ ਅਰੋੜਾ ਸਾਹਿਬ
ਹੂੰ।
ਖਾਈ ਫੇਮੇਕੇ ਵਾਲੇ ਮਾਮਲੇ ਦੇ ਵਿੱਚ ਜੋ ਗਿਆ ਕੰਪਨਸੇਸ਼ਨ, ਉਹਦੇ ਵਿੱਚ ਵੀ ਕੰਟਰੀਬਿਊਟ ਕਰ ਰਹੇ ਨੇ।
ਹੂੰ।
ਲੁਧਿਆਣੇ ਦੀ ਇਹ ਫਰਮ ਹੈ
ਜੀ।
ਨਾ, ਅਸੀਂ ਕੋਈ ਰੋਟੀ ਨੂੰ ਚੋਚੀ ਦੱਸਦੇ ਹਾਂ ਕੀ ਚੱਲ ਰਿਹਾ।
ਇਹ ਤੇ ਹੁਣ ਹਰੇਕ ਬੰਦੇ ਨੂੰ ਸਮਝ ਆ ਰਹੀ ਗੱਲ।
ਇਹ ਬਹੁਤ ਵੱਡੇ ਪੱਧਰ ਤੇ ਕਾਰੋਬਾਰ ਹੋ ਰਿਹਾ ਸੀਗਾ ਸਾਹਿਬ। ਮੈਂ ਜਿਵੇਂ ਤੁਹਾਨੂੰ ਦੱਸਿਆ ਕੈਮੀਕਲ ਆਉਂਦਾ, ਕੈਮੀਕਲ ਬਲੈਕ ਦੇ ਵਿੱਚ ਆਨਲਾਈਨ ਆਰਡਰ ਪਾਇਆ ਜਾਂਦਾ ਹੈ।
ਹੂੰ।
ਆਨਲਾਈਨ ਆਰਡਰ ਤੇ GST number ਜਿਹੜੇ ਆ ਉਹ ਹੈਗੇ, ਹੁਣ ਪੜਚਾਲਣ ਦੀ ਜ਼ਰੂਰਤ ਆ, ਪੜਤਾਲਣ ਦੀ ਜ਼ਰੂਰਤ ਆ, ਪੜਚੋਲਣ ਦੀ ਲੋੜ ਆ ਕਿ ਭਾਈ ਕਿਹੜੇ ਕਿਹੜੇ ਕਾਰੋਬਾਰੀ ਸੀ ਜਿਹੜੇ ਵੱਡੇ ਪੱਧਰ ਤੇ ਮੰਗਾ ਰਹੇ ਸੀ, ਉਹਦੇ ਵਿੱਚ ਕੋਰੀਅਰ 'ਚ ਬੱਸਾਂ ਟਰੱਕ ਕਿਹੜੇ ਇਸਤੇਮਾਲ ਕੀਤੇ ਜਾ ਰਹੇ ਸੀ।
ਹੂੰ। ਹੂੰ। ਜੀ।
600 ਕੇ 650 ਲੀਟਰ ਤੇ ਇਹਨਾਂ ਨੇ ਮੇਰੇ ਖਿਆਲ ਦੇ ਨਾਲ ਉੱਥੇ ਜਾ ਕੇ ਫੜਿਆ ਨਾ ਮੈਥਨੋਲ, ਸ਼ਾਇਦ ਰਾਜਪੁਰੇ ਵਾਲੇ ਬਾਰਡਰ ਤੇ।
ਹੂੰ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੌਲੀ ਹੌਲੀ ਲੱਭਣੀਆਂ ਚਾਹੀਦੀਆਂ। ਤਾਂ ਇਹ ਵਿੱਚ ਮੈਂ ਇੱਕ ਅਖਬਾਰ ਤੇ ਪੜ੍ਹਿਆ ਅੱਜ ਕਿ ਇਹਨਾਂ ਚੋਂ ਇੱਕ ਬੰਦਾ ਇੱਕ ਰਾਜਨੀਤਿਕ ਆਗੂ ਦਾ ਨੇੜੂ ਆ, ਦੂਜੀਆਂ ਪਾਰਟੀਆਂ 'ਚ ਵੀ ਰਿਹਾ ਉਹ।
ਹੂੰ।
ਹੁਣ ਉੱਥੋਂ ਦੇ ਲੋਕ ਕੀ ਆਂਦੇ ਆ, ਲੋਕਾਂ ਨੂੰ ਵੀ ਤਾਂ ਸੁਣੋ ਨਾ ਸਭ।
ਜੀ।
ਲੋਕ ਕਹਿੰਦੇ ਆ ਕਿ ਸ਼ਿਕਾਇਤਾਂ ਦੇ ਦੇ ਕੇ ਮਰ ਗਏ ਆ, ਇਹ ਤਾਂ ਗੱਲ ਹੀ ਨਹੀਂ ਕੋਲ ਤੇ ਨਹੀਂ ਐਕਸ਼ਨ ਨਹੀਂ ਹੋਇਆ।
ਮਤਲਬ ਸ਼ਿਕਾਇਤਾਂ ਆਲਰੇਡੀ ਜਾ ਰਹੀਆਂ ਸੀ ਪਹਿਲਾਂ ਹੀ।
ਤਾਂ ਹੀ ਤੇ ਅੱਜ ਤੁਸੀਂ ਦੇਖੋਗੇ 4 ਅਫਸਰ ਸਸਪੈਂਡ ਹੋਏ ਨੇ, ETO ਹੋ ਗਿਆ, DSP ਹੋ ਗਿਆ, ਮੇਰੇ ਖਿਆਲ ਦੇ ਨਾਲ ਇੱਕ ਇੰਸਪੈਕਟਰ ਕਿ SHO ਹੋ ਗਿਆ, ਇੱਕ ਕੋਈ ਹੋਰ ਹੋਇਆ, 4 ਹੋਏ ਨੇ।
ਹੂੰ। ਜੀ। ਜੀ।
ਤੇ ਉਧਰੋਂ ਅਰੈਸਟਾਂ ਹੋਣ ਤੱਕ ਗ੍ਰਿਫਤਾਰੀਆਂ ਜਿਹੜੀਆਂ ਉਹ ਲਗਭਗ 1.5 ਦਰਜਨ ਦੇ ਕਰੀਬ ਹੋ ਗਈਆਂ।
ਹੂੰ।
ਗਿਣਤੀ ਵੱਧਦੀ ਤੁਰੀ ਜਾਂਦੀ ਹੈ, ਵੱਧਦੀ ਤੁਰੀ ਜਾਂਦੀ ਹੈ।
ਵੱਧਦੀ ਤੁਰੀ ਜਾਂਦੀ ਹੈ। ਜੀ।
ਜਿਵੇਂ ਮਜੀਠੇ ਨਾ ਰੋਈ ਤੁਰਿਆ ਜਾਂਦਾ, ਰੋਈ ਤੁਰਿਆ ਜਾਂਦਾ, ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਕੀ ਹੋਈ ਤੁਰਿਆ ਜਾਂਦਾ, ਕੀ ਹੋਈ ਤੁਰਿਆ ਜਾਂਦਾ।
ਹੂੰ।
ਤਾਂ ਇਸ ਵਾਸਤੇ ਸਰ ਹੁਣ ਇਹ ਚੀਜ਼ ਜਿਹੜੀ ਹੈ ਉਹ ਵੇਖਣੀ ਪਏਗੀ ਆਪਾਂ ਨੂੰ, ਕਿਤੇ ਨਾ ਕਿਤੇ ਇਹ ਉਮੀਦ ਲਾ ਕੇ ਚੱਲਣਾ ਵੀ ਪਵੇਗਾ ਹਿਸਾਬ ਕਿਤਾਬ ਕਿ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਭਾਈ ਇਹ ਮਾਮਲਾ ਜਿਹੜਾ ਉਹ ਸੈੱਟ ਹੋ ਜਾਵੇ, ਜਾਂਚ ਪੜਤਾਲ ਹੋ ਜਾਵੇ।
ਹੂੰ। ਜੀ।
ਕਿਉਂ? ਕਿਉਂਕਿ ਮਾਨ ਸਾਹਿਬ ਨੇ ਤੇ ਕੱਲ ਜੋ ਪੋਸਟ ਪਾਈ, ਲਲਕਾਰਾ ਮਾਰਿਆ, ਤਾਂ ਉਹਦੇ ਵਿੱਚ ਤਾਂ ਉਹਨਾਂ ਨੇ ਰਸੂਖਦਾਰ ਸ਼ਬਦ ਵੀ ਇਸਤੇਮਾਲ ਕੀਤਾ।
ਜੀ। ਹੂੰ।
ਤਾਂ ਕੀ ਮਾਨ ਸਾਹਿਬ ਨੂੰ ਪਤਾ ਲੱਗ ਗਿਆ ਕਿ ਰਸੂਖਦਾਰ ਹੈਗਾ ਵਿੱਚ ਕੋਈ? ਮੈਂ ਜਿਵੇਂ ਤੁਹਾਨੂੰ ਕਿਹਾ, ਤਾਂ ਉਹ ਲੋਕ ਉੱਥੋਂ ਦੇ ਮੂੰਹੋਂ ਮੂੰਹ ਕਹਿੰਦੇ ਆ ਕਿ ਵੀ ਹਟਦੇ ਹੀ ਨਹੀਂ ਸੀ।
ਜਾਂ ਹੈਗਾ ਜਾਂ ਫਿਰ ਕੌਣ ਹੈ? ਹੂੰ।
ਇਹ ਕਿਵੇਂ ਚੱਲਦਾ ਸੀ ਕੰਮ?
ਜੀ।
ਉਹ ਚਿੱਟੇ ਤੁਹਾਨੂੰ ਦੱਸਿਆ ਸੀ ਕੱਲ ਵੀ ਮੈਂ ਕਿ ਕਿੱਦਾਂ ਕੈਮੀਕਲ ਡਿਲੂਟ ਕਰਕੇ ਸ਼ਰਾਬ ਬਣਾ ਲਈ ਜਾਂਦੀ ਹੈ।
ਜੀ।
ਸਰ, ਜਦੋਂ ਤੈਅ ਮਾਤਰਾ ਚੋਂ ਜ਼ਿਆਦਾ ਪੈ ਜਾਂਦਾ ਹੈ, ਸਾਡੇ ਇੱਕ ਦੋਸਤ ਨੇ ਖੱਟੂ ਸਾਹਿਬ, ਇੱਥੇ ਆ ਕੇ ਵੀ ਗਏ ਨੇ, ਉਹ ਬਹੁਤ ਇਹਨਾਂ ਚੀਜ਼ਾਂ ਤੇ ਐਕਸਪਰਟ ਨੇ, ਮੈਂ ਕਿਸੇ ਦਿਨ ਫਿਰ ਵੀ ਬੁਲਾਵਾਂਗਾ, ਤੁਹਾਡੇ ਨਾਲ ਬਿਠਾ ਦਿਆਂਗਾ, ਗੱਲਬਾਤ ਕਰਿਓ।
ਹੂੰ। ਜ਼ਰੂਰ ਜ਼ਰੂਰ।
ਤਾਂ ਗੱਲ ਇਹ ਆ ਕਿ ਉਹ ਇਸ ਮਾਮਲੇ ਤੇ ਪਹਿਲਾਂ ਹੀ ਦੱਸ ਕੇ ਗਏ ਸਨ ਕਿ ਇਹ ਹੂਚ ਟ੍ਰੈਜਡੀਜ਼ ਕਿਉਂ ਹੁੰਦੀਆਂ ਨੇ, ਕਾਹਤੋਂ ਹੁੰਦੀਆਂ ਨੇ ਔਰ ਹੁੰਦੀਆਂ ਰਹਿਣਗੀਆਂ।
ਹੂੰ।
ਕਿਉਂ?
ਜੀ।
ਕਿਉਂਕਿ ਤੈਅ ਮਾਤਰਾ ਤੋਂ, ਤੈਅ ਮਿਕਦਾਰ ਤੋਂ ਜਦੋਂ ਉਹ ਜ਼ਿਆਦਾ ਪੈ ਜਾਂਦਾ ਕੈਮੀਕਲ, ਗਿਆ ਤੁਹਾਡਾ ਲੀਵਰ ਲੂਵਰ ਸਭ ਗਿਆ, ਨਰਵ ਸਿਸਟਮ ਜੋ ਵੀ ਖਤਮ ਹੈ ਜੀ, ਖਤਮ ਹੈ ਸਰ, ਅੰਨਾ ਹੋ ਗਿਆ, ਜੇ ਬਚ ਵੀ ਗਿਆ ਅੰਨਾ ਹੋ ਗਿਆ।
ਹੂੰ। ਇੱਥੇ ਤੇ ਆਮ ਚੀਜ਼ਾਂ ਖਾਣ ਲੱਗੇ ਬੰਦਾ ਲੋੜ ਤੋਂ ਵੱਧ ਖਾਵੇ ਤੇ ਉਹ ਪਰੇਸ਼ਾਨ ਕਰਦਾ।
ਬਹੁਤ ਬੁਰਾ, ਬਹੁਤ ਬੁਰਾ ਪ੍ਰਭਾਵ ਪੈਂਦਾ ਹੈ ਇਸ ਚੀਜ਼ ਦਾ।
ਹੂੰ। ਪ੍ਰਭਾਵ ਪਾਉਂਦਾ।
ਸੋ ਇਸ ਕਰਕੇ ਉਹ ਚਿੱਟੀ ਸ਼ਰਾਬ ਆ।
ਜੀ।
ਹੁਣ ਸਭ ਕੁਝ ਸਭ ਦੇ ਸਾਹਮਣੇ ਆ ਕਿ ਮਾਫੀਆ ਕਿਵੇਂ ਕੰਮ ਕਰਦਾ ਸੀਗਾ।
ਹੂੰ।
ਇਸ ਤਰ੍ਹਾਂ ਮਤਲਬ ਕਿ ਵੱਡੀ ਫਰਮ ਤੋਂ ਇਹ ਚੱਕਿਆ ਜਾਂਦਾ ਸੀਗਾ ਕੈਮੀਕਲ।
ਜੀ।
ਫਿਰ ਉਸ ਤੋਂ ਬਾਅਦ ਇਹ ਦੋ ਬੰਦੇ ਜਿਹੜੇ ਆ ਉਹ ਬਣਾ ਕੇ ਤੇ ਜਿਹੜੇ ਪਿੰਡਾਂ ਦੇ ਵਿੱਚ ਹੁੰਦੇ ਆ, ਪਿੰਡਾਂ ਦੇ ਵਿੱਚ ਹੁੰਦੇ ਆ, ਜਿਵੇਂ ਇੱਕ Ninder Kaur, Ninder ਕੌਰ ਦੀ ਵੀ ਵੇਖੋ ਕਰਨੀਆਂ ਭਰਨੀਆਂ ਇੱਥੇ ਹੀ ਆ।
ਜੀ।
ਘਰ ਵਾਲਾ ਬਿਮਾਰ ਸੀ ਮੰਜੇ ਤੇ, ਉਹਨੇ ਵੀ ਪੀ ਲਈ, ਉਹਨੂੰ ਵੀ ਪੈਗ ਲਵਾਤਾ ਹੋਣਾ ਵੀ ਮਰ ਜਾਣਾ, ਸੁੱਤਾ ਰਹੇਗਾ।
ਹੂੰ। ਹੂੰ। ਜੀ।
ਨਿੰਦਰ ਕੌਰ ਜਿਹੜੀ ਆ ਉਹ ਵੀ ਰੜ ਗਿਆ, ਉਹ ਵੀ ਸੌਂ ਗਿਆ।
ਹੂੰ। ਉਹ ਪੱਕਾ ਹੀ ਸੌਂ ਗਿਆ ਫਿਰ ਉਹ। ਹੂੰ।
ਉਹ ਫੜੀ ਗਈ, ਉਹ ਤਾਰੂ ਕੁਛ ਨਾਮ ਸੀ ਉਹਦਾ, ਉਹ ਰੁੜ ਗਿਆ।
ਹੂੰ। ਕਿਸੇ ਦੀਆਂ ਜੜ੍ਹਾਂ 'ਚ ਕਹਿੰਦੇ ਹੁੰਦੇ ਨਾ ਤੇਲ ਪਾਉਣ ਵਾਲਿਆਂ ਦਾ ਫਿਰ।
ਹਾਂ, ਹੱਸਦੇ ਨਹੀਂ ਵੇਖੇ ਜਿਹੜੇ ਕਿਸੇ ਨੂੰ ਰਵਾਉਂਦੇ ਨੇ।
ਹੂੰ।
ਤਾਂ ਗੱਲ ਇਹ ਆ ਕਿ ਭਾਈ ਹੁਣ ਇਹ ਘਰ ਘਰ ਦਾ ਦੁਖਾਂਤ ਬਣ ਗਿਆ। ਉੱਥੇ ਜਿਹੜੇ ਮਰੇ ਨੇ, ਕਈ ਪਿੰਡਾਂ ਦੇ ਵਿੱਚ ਸਭ ਕੁਛ ਹੈ, ਅਨਾਉਂਸਮੈਂਟਾਂ ਹੋ ਰਹੀਆਂ ਨੇ ਸਭ ਉਸ ਏਰੀਏ 'ਚ ਕਿ ਰੱਬ ਦਾ ਵਾਸਤਾ ਸ਼ਰਾਬ ਐਦਾਂ ਲੈ ਕੇ ਨਾ ਪੀਆ ਜੇ, ਕੀ ਪਤਾ ਕਿੱਥੋਂ ਤੱਕ ਗਈ ਆ ਉਹ।
ਜੀ ਬਿਲਕੁਲ। ਇੱਕੋ ਇੱਕੋ ਦਮ ਇੰਨੀਆਂ। ਹੂੰ। ਹੂੰ। ਕਿੱਥੋਂ ਤੱਕ ਗਈ ਹੈ, ਬਿਲਕੁਲ।
ਬਈ ਜੇ ਸ਼ਰਾਬ ਪੀਣੀ ਆ ਕੋਈ ਠੇਕੇ ਦੀ ਪੀ ਮਰ ਲਓ, ਆ ਨਾ ਕੰਮ ਕਰੋ।
ਹੂੰ। ਜੀ ਬਿਲਕੁਲ, ਆਪ ਤੇ ਬੰਦਾ ਦੁਖੀ ਹੁੰਦਾ, ਟੱਬਰ ਨੂੰ ਵੀ ਲੈ ਕੇ ਬਹਿ ਜਾਂਦਾ ਨਾਲ।
ਤੋ ਇਸ ਕਰਕੇ ਦੇਖੋ ਇਹਦੇ 'ਚ ਰਾਜਨੀਤਿਕ ਐਂਗਲ ਕਿਤੇ ਨਾ ਕਿਤੇ ਨਜ਼ਰ ਆ ਰਿਹਾ, ਜਾਂ ਜੋ ਸ਼ਰਾਬ ਦੇ ਗਰੁੱਪਾਂ ਦਾ ਆਪਸੀ ਭੇੜ ਆ, ਕੁਝ ਉਹਦੇ ਵੱਲ ਸੰਕੇਤ ਹੈ।
ਹੂੰ। ਜੀ।
ਜਾਂਚ ਪੜਤਾਲ ਕਰੋ, ਇਹ ਸਾਰਾ ਕੁਝ ਸਮੇਟੋ, ਇਹਦੇ 'ਚ ਜਿਹੜੇ ਦੋਸ਼ੀ ਆ ਉਹਨਾਂ ਨੂੰ ਅੰਦਰ ਦੇਵੋ, ਸਖਤ ਕਾਨੂੰਨ ਬਣਾਓ ਕਿਉਂ ਨਹੀਂ ਜੇ ਸਖਤ ਕਾਨੂੰਨ ਬਣਾਉਂਦੇ?
ਹੂੰ। ਜੀ।
ਸਭ ਇੱਥੇ ਕੀ ਹੋ ਰਿਹਾ? 30-30 ਗੋਲੀਆਂ ਦੇ ਪਰਚੇ ਦਿੱਤੇ ਜਾ ਰਹੇ ਆ।
ਹੂੰ।
ਉਹ ਗੋਲੀਆਂ ਤੁਹਾਡੇ ਕੋਲ ਜੇ ਬੀਬੀ ਵਾਲੀਆਂ ਗੋਲੀਆਂ ਵੀ 30-40 ਨਿਕਲ ਆਈਆਂ, ਪਰਚਾ ਦੇ ਦਿੰਦੇ ਨੇ ਚੱਕ ਕੇ।
ਦੇ ਦਿੰਦੇ ਆ ਜੀ। ਤੇ ਇਹੋ ਜਿਹੇ ਗੰਭੀਰ ਮੁੱਦਿਆਂ ਤੇ
ਬਹੁਤ ਤਕੜੇ ਮੇਰੇ ਦੋਸਤ ਰਿਪੋਰਟਰ ਨੇ ਸਾਡੇ, ਸੀਨੀਅਰ ਨੇ, ਭਰਾਤਾ ਨੇ ਸਾਡੇ, ਉਹਨਾਂ ਨੇ ਦੱਸਿਆ ਕਿ ਸਾਡੇ ਇਲਾਕੇ 'ਚ ਤਾਂ ਡੇਲੀ ਇਸ ਤਰ੍ਹਾਂ ਦਾ ਇੱਕ ਪਰਚਾ ਹੁੰਦਾ ਜੀ।
ਜੀ,
ਮੈਂ ਡਿਟੇਲ ਨਾਲ ਗੱਲ ਕਰੂੰਗਾ ਆਉਣ ਵਾਲੇ ਦਿਨਾਂ 'ਚ ਸਾਰੇ ਫੈਕਟ ਲੈ ਕੇ ਕਿ ਕਿੰਨੇ ਪਰਚੇ ਇਸ ਤਰ੍ਹਾਂ ਦੇ ਹੋਏ ਨੇ।
ਤੇ ਜਿੱਥੇ ਕੰਮ ਕਰਦਾ ਉੱਥੇ ਕਰਦੇ ਨਹੀਂ ਜੀ।
ਤਾਂ ਗੱਲ ਜਿਹੜੀ ਆ ਉਹ ਇਹੋ ਆ ਕਿ ਤੁਸੀਂ ਉਧਰ ਯੁੱਧ ਨਸ਼ਿਆਂ ਵਿਰੁੱਧ ਛੇੜਿਆ, ਇੱਧਰ ਉਸੇ ਦੌਰ ਦੇ ਵਿੱਚ ਇੰਨਾ ਜ਼ਹਿਰ ਦੇ ਨਾਲ ਬੰਦਿਆਂ ਦਾ ਮਰ ਜਾਣਾ, ਇਹ ਤੁਹਾਡਾ ਯੁੱਧ ਬਿਲਕੁਲ ਫੇਲ ਹੁੰਦਾ ਨਜ਼ਰ ਆ ਰਿਹਾ ਮੈਨੂੰ।
ਹੂੰ ਹੂੰ। ਜਦੋਂ ਸਾਡੇ ਤੇ ਇਹ ਚੀਜ਼ ਨਹੀਂ ਰੋਕੀ ਜਾ ਰਹੀ ਜਿਹੜੀ ਆਮ ਸਾਹਮਣੇ ਫਿਰਦੀ ਹੈ, ਤੇ ਫਿਰ ਲੁਕੀਆਂ ਚੀਜ਼ਾਂ ਅਸੀਂ ਕਿੱਥੋਂ ਫੜਾਂਗੇ, ਕਿਵੇਂ ਰੋਕਾਂਗੇ ਜੀ?
ਬਿਲਕੁਲ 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 ਜੀ।
ਬਿਲਕੁਲ, ਦੋਸਤ ਮਿੱਤਰ ਕਾਫੀ ਜੁੜ ਚੁੱਕੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰਦੇ ਚੱਲੋ। ਬਲਜਿੰਦਰ ਸਿੰਘ ਜੀ ਦੱਸ ਰਹੇ ਨੇ 50 ਲੀਟਰ ਕਹਿੰਦੇ ਮਿਥਨੌਲ ਤੇ ਕੱਲ੍ਹ ਆਨਲਾਈਨ ਇਹਨਾਂ ਨੇ ਮੰਗਵਾਈ ਸੀ ਤੇ 300 ਲੀਟਰ ਰਾਹ ਦੇ ਵਿੱਚ ਫੜੀ ਗਈ ਹੈ, ਤੇ ਤੁਸੀਂ ਤੇ ਇਸ ਤੋਂ ਵੀ ਵੱਧ ਦੱਸ ਰਹੇ ਸੀ ਬਿੱਟੂ ਜੀ।
ਹਾਂਜੀ, ਨਹੀਂ ਜ਼ਿਆਦਾ ਫੜੀ ਗਈ, 601 ਫੜੀ ਗਈ ਇੱਧਰ ਪਟਿਆਲੇ ਵਾਲੀ ਸਾਈਡ, 551 ਫੜੀ ਗਈ ਹੈ। ਹਾਂਜੀ, ਦੋ ਦੋ ਰਿਕਵਰੀਆਂ ਹੋਈਆਂ ਜੀ।
ਦੇਖੋ, ਉਸ ਤੋਂ ਵੀ ਜ਼ਿਆਦਾ ਮਿਣਤੀ ਵੱਧ ਗਈ ਹੈ।